ਪਰ ਅੱਜ ਦੀ ਜੋ ਪੁਲਿਸ ਰੇਡਰੀ ਹੈ ਕਿਸ ਤਰ੍ਹਾਂ ਹੈਗਾ ਇਹ ਦੇਖੋ ਅੱਜ ਪੂਰੇ ਪੰਜਾਬ ਦੇ ਵਿੱਚ ਹੀ ਮਾਨਯੋਗ ਜੋ ਸੀਐਮ ਸਾਹਿਬ ਤੇ ਸਾਡੇ ਡੀਜੀਪੀ ਸਰ ਦੇ ਡਾਇਰੈਕਸ਼ਨ ਸੇ ਪੂਰੇ ਪੰਜਾਬ ਦੇ ਵਿੱਚ ਇੱਕ ਆਸੋ ਆਪਰੇਸ਼ਨ ਚੱਲ ਰਿਹਾ ਕੋਆਰਡੀਨੇਟ ਸਰਸ਼ੀ ਜਿਹੜੇ ਵਿੱਚ ਲੁਧਿਆਣਾ ਰੂਰੀ ਪੁਲਿਸ ਵੱਲੋਂ ਵੀ ਵੱਖ-ਵੱਖ ਥਾਵਾਂ ਤੇ ਜਿਹੜਾ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਤੋਂ ਅੱਜ ਅਸੀਂ ਇੱਥੇ ਜਿਹੜਾ ਹੈਗਾ ਇੱਕ ਮੋਹੱਲੇ ਦੇ ਵਿੱਚ ਆਏ ਆ ਜਿਹੜਾ ਮੁੱਲਾਂਪੁਰ ਦਾਖਾ ਦੇ ਇੰਦਰਾ ਕਲੋਨੀ ਤੇ ਪ੍ਰੇਮਨਗਰ ਸੋ ਉਹਨੂੰ ਅਸੀਂ ਟਾਰਗੇਟ ਕੀਤਾ ਜਿੱਥੇ ਸਾਡੇ ਪੁਰਾਣੇ ਜਿਹੜੇ ਐਨਡੀਪੀਓ ਦੇ ਦੋਸ਼ੀ ਹੈਗੇ ਨੇ ਉਹ ਇੱਥੇ ਰੈਜ਼ਾਈਡ ਕਰ ਰਹੇ ਨੇ ਪਹਿਲਾਂ 14 ਬੰਦੇ ਅਸੀਂ ਆਇਡੈਂਟੀਫਾਈ ਕੀਤੇ ਆਂ ਸੋ ਉਹਨਾਂ ਦੇ ਕਰਾਹ ਤੇ ਰੇਡ ਜਾਰੀ ਹੈ ਤੇ ਜੋ ਵੀ ਆਊਟਕਮ ਹੋਇਆ ਇਸ ਪੂਰੀ ਰੇਡ ਦਾ ਪੂਰੇ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਅ ਅਜੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਤੁਹਾਨੂੰ ਬਾਅਦ ਵਿੱਚ ਅਸੀਂ ਬਰੀਫ ਕਰ ਦਾਂਗੇ ਸੋ ਮੇਨ ਮਕਸਦ ਇਹਦਾ ਕਾਸੋ ਆਪਰੇਸ਼ਨ ਦਾ ਇਹੀ ਹੁੰਦਾ ਜਿ ਜਿਹੜੇ ਇੱਕ ਤਾਂ ਪਹਿਲੀ ਗੱਲ ਹੈ ਕਿ ਐਂਡੀਪੀਐਸ ਦੇ ਜਿਹੜੇ ਦੋਸ਼ੀ ਹੁੰਦੇ ਨੇ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਨੇ ਪੈਡਲਿੰਗ ਕਰਦੇ ਆ ਡਰੱਗਰੀ ਉਹਨੂੰ ਇੱਕ ਮੈਸੇਜ ਦੇਣਾ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਐਕਟਿਵ ਹੈਗੀ ਹੈ ਇਹਨਾਂ ਨੂੰ ਕਰਬ ਕਰਨ ਲਈ ਇਹਨਾਂ ਨੂੰ ਨੱਥ ਪਾਉਣ ਲਈ ਤੇ ਸੈਕੰਡਲੀ ਜਿਹੜੇ ਆਮ ਲੋਕ ਆ ਉਹਨਾਂ ਚ ਇੱਕ ਕੌਨਫੀਡੈਂਸ ਮੈਜ਼ਰ ਬਿਲਡ ਕਰਨਾ ਕਿ ਜਿਹੜੀ ਹੈਗੀ ਹੈ ਸੇਫਟੀ ਤੇ ਸਿਕਿਉਰਿਟੀ ਜਿਹੜੀ ਹੈਗੀ ਪੰਜਾਬ ਪੁਲਿਸ ਵੱਲੋਂ ਮੇਨਟੇਨ ਕੀਤੀ ਜਾਊਗੀ ਥੈਂਕ ਯੂ ਸਰ ਜਿਹੜੇ ਆਸਪਾਸ ਪਿੰਡ ਹੈ ਜਿਵੇਂ ਮੁੱਲਾਪੁਰ ਮੜਿਆਣੀ ਸਰ ਨਾਲ ਵੀ ਗੱਲ ਕੀਤੀ ਸੀ ਪਹਿਲਾਂ ਇਹਨਾਂ ਪਿੰਡਾਂ ਵਿੱਚ ਪਿਛਲੇ ਕਾਫੀ ਸਮੇ ਤੋਂ ਪੂਰਾ ਚਿੱਟੇ ਦਾ ਘੜ ਬਣ ਚੁੱਕੇ ਹੈ ਬਿਲਕੁਲ ਜੀ ਜਿਵੇਂ ਇਹ ਜਿਹੜੇ ਸਾਡੇ ਹੌਟਸਪੌਟ ਅੱਜ ਵੀ ਜਿਹੜੇ ਅਸੀਂ ਟਾਰਗੇਟਡ ਅਪਰੋਚ ਲੈ ਕੇ ਚੱਲ ਰਹੇ ਹੈਗੇ ਆਂ ਜੋ ਅੱਜ ਵੀ ਅਸੀਂ ਜਿੱਥੇ ਰੇਡ ਕੀਤੀਆਂ ਨੇ ਉਹ ਸਾਡੇ ਹੌਟਸਪੌਟਸ ਹੈ ਤੇ ਆਉਣ ਵਾਲੇ ਦਿਨਾਂ ਚ ਵੀ ਜਿਵੇਂ ਤੁਸੀਂ ਤੁਹਾਡੇ ਤੋਂ ਫੀਡਬੈਕ ਆਮ ਜਨਤਾ ਤੋਂ ਫੀਡਬੈਕ ਲੈ ਕੇ ਉਹਨਾਂ ਪੁਆਇੰਟਸ ਤੇ ਵੀ ਸਾਡੀ ਜਿਹੜੀ ਹੈਗੀ ਆ ਉਹ ਇਹ ਇਸ ਤਰ੍ਹਾਂ ਦੇ ਆਪਰੇਸ਼ਨ ਚੱਲਦੇ ਰਹਿਣਗੇ ਤੇ ਇੱਕ ਵਧੀਆ ਆਉਣ ਵਾਲੇ ਦਿਨਾਂ ਚ ਸਾਨੂੰ ਉਮੀਦ ਹੈ ਕਿ ਇੱਕ ਵਧੀਆ ਰਿਸਪੌਂਸ ਆਊਗਾ ਜੋ ਪੰਜਾਬ ਸਰਕਾਰ ਦੀ ਹੁਣ ਅਵਰਗੇਂਸ ਡਰਗ ਉਹਦੇ ਵੀ ਅਸੀਂ ਪੂਰੀ ਤਰ੍ਹਾਂ ਮੁਸਤੈਦ ਹਾਂ ਤੇ ਕੰਟ੍ਰਿਬਿਊਟ ਕਰਾਂਗੇ ਸਰ ਅੱਜ ਕੁਝ ਬਰਾਮਦਗੀ ਹੋਈ ਏ ਉਹ ਜਿਵੇਂ ਇਹ ਸਾ ਨੂਨ ਦੇ ਵਿੱਚ ਜਾਰੀ ਕਰ ਦਿੱਤਾ ਜਾਊਗਾ ਜਿਹੜਾ ਤੁਹਾਨੂੰ ਡਿਟੇਲ ਸ਼ੇਅਰ ਕਰ ਦਵਾਂਗੇ ਸਰ ਅੱਜ ਦੀ ਜੋ ਪੁਲਿਸ ਰੇਡ ਰਹੀ ਹੈ ਕਿਸ ਤਰ੍ਹਾਂ ਹੈਗਾ ਇਹ ਦੇਖੋ ਅੱਜ ਪੂਰੇ ਪੰਜਾਬ ਦੇ ਵਿੱਚ ਹੀ ਮਾਰਿਓ ਦਾ ਸੀਐਮ ਸਾਹਿਬ ਤੇ ਸਾਡੇ ਡੀਜੀਪੀ ਸਰ ਦੇ ਡਾਇਰੈਕਸ਼ਨਸ ਤੇ ਪੂਰੇ ਪੰਜਾਬ ਦੇ ਵਿੱਚ ਇੱਕ ਆਸੋ ਆਪਰੇਸ਼ਨ ਚੱਲ ਰਿਹਾ ਕੋਆਰਡੀਨੇਟਡ ਸਰਸ਼ੀ ਜਿਹਦੇ ਵਿੱਚ ਲੁਧਿਆਣਾ ਰੂਰੀ ਪੁਲਿਸ ਵੱਲੋਂ ਵੀ ਵੱਖ-ਵੱਖ ਥਾਵਾਂ ਤੇ ਜਿਹੜਾ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਤੋਂ ਅੱਜ ਅਸੀਂ ਇੱਥੇ ਜਿਹੜਾ ਹੈਗਾ ਮੋਹੱਲੇ ਦੇ ਵਿੱਚ ਆਏ ਜਿਹੜਾ ਮੁੰਨਾਪੁਰ ਦਾ ਖਾਵੇ ਇੰਦਰਾ ਕਲੋਨੀ ਤੇ ਪ੍ਰੇਮ ਨਗਰ ਸੋ ਉਹਨੂੰ ਅਸੀਂ ਟਾਰਗੇਟ ਕੀਤਾ ਜਿੱਥੇ ਸਾਡੇ ਪੁਰਾਣੇ ਜਿਹੜੇ ਐਨਡੀਪੀ ਦੇ ਦੋਸ਼ੀ ਹੈਗੇ ਨੇ ਉਹ ਇੱਥੇ ਰੈਜ਼ਾਈਡ ਕਰ ਰਹੇ ਨੇ ਪਹਿਲਾਂ 14 ਬੰਦੇ ਅਸੀਂ ਆਇਡੈਂਟੀਫਾਈ ਕੀਤੇ ਆ ਸੋ ਉਹਨਾਂ ਦੇ ਘਰਾਂ ਤੇ ਰੇਡ ਜਾ ਰਹੀ ਹੈ ਤੇ ਜੋ ਵੀ ਆਉਟਕਮ ਹੋਇਆ ਇਸ ਪੂਰੀ ਰੇਡ ਦਾ ਪੂਰੇ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਜਿੱਥੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਉਹ ਤੁਹਾਨੂੰ ਬਾਅਦ ਵਿੱਚ ਅਸੀਂ ਬਰੀਫ ਕਰ ਦਾਂਗੇ ਸੋ ਮੇਨ ਮਕਸਦ ਇਹਦਾ ਕਾਸੋ ਆਪਰੇਸ਼ਨ ਦਾ ਇਹੀ ਹੁੰਦਾ ਹੈ ਕਿ ਜਿਹੜੇ ਇੱਕ ਤਰ੍ਹਾਂ ਪਹਿਲੀ ਗੱਲ ਹੈ ਕਿ ਐਨਡੀਪੀਐਸ ਦੇ ਜਿਹੜੇ ਦੋਸ਼ੀ ਹੁੰਦੇ ਨੇ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਨੇ ਪੈਡਲਿੰਗ ਕਰਦੇ ਆਂ ਡਰੱਗ ਦੀ ਉਹਨਾਂ ਨੂੰ ਇੱਕ ਮੈਸੇਜ ਦੇਣਾ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਐਕਟਿਵ ਹੈਗੀ ਹੈ ਇਹਨਾਂ ਨੂੰ ਕਰਬ ਕਰਨ ਲਈ ਇਹਨਾਂ ਨੂੰ ਨੱਥ ਪਾਉਣ ਲਈ ਤੇ ਸੈਕੰਡਲੀ ਜਿਹੜੇ ਆਮ ਲੋਕ ਆ ਉਹਨਾਂ ਚ ਇੱਕ ਕੌਨਫੀਡੈਂਸ ਮੀਜਰ ਬਿਲਡ ਕਰਨਾ ਕਿ ਜਿਹੜੀ ਥੈਂਕ ਯੂ ਸਰ ਜਿਹੜੇ ਆਸਪਾਸ ਪਿੰਡ ਹੈ ਜਿਵੇਂ ਮੁੱਲਾਪੁਰ ਮੜਿਆਣੀ ਸਰ ਨਾਲ ਵੀ ਗੱਲ ਕੀਤੀ ਸੀ ਪਹਿਲਾਂ ਇਹਨਾਂ ਪਿੰਡਾਂ ਵਿੱਚ ਪਿਛਲੇ ਕਾਫੀ ਸਮੇ ਤੋਂ ਪੂਰਾ ਚਿੱਟੇ ਦਾ ਘੜ ਬਣ ਚੁੱਕੇ ਹੈ ਬਿਲਕੁਲ ਜੀ ਜਿਵੇਂ ਜਿਹੜੇ ਕਾੜੇ ਹੌਟਸਪੌਟ ਅੱਜ ਵੀ ਜਿਹੜੇ ਅਸੀਂ ਟਾਰਗੇਟਡ ਅਪਰੋਚ ਲੈ ਕੇ ਚੱਲ ਰਹੇ ਹੈਗੇ ਆਂ ਜੋ ਅੱਜ ਵੀ ਅਸੀਂ ਜਿੱਥੇ ਰੇਡ ਕੀਤੀਆਂ ਨੇ ਉਹ ਸਾਡੇ ਹੌਟਸਪੌਟਸ ਹੈ ਤੇ ਆਉਣ ਵਾਲੇ ਦਿਨਾਂ 'ਚ ਵੀ ਜਿਵੇਂ ਤੁਸੀਂ ਤੁਹਾਡੇ ਤੋਂ ਫੀਡਬੈਕ ਆਮ ਜਨਤਾ ਤੋਂ ਫੀਡਬੈਕ ਲੈ ਕੇ ਉਹਨਾਂ ਪੁਆਇੰਟਸ ਤੇ ਵੀ ਸਾਡੀ ਜਿਹੜੀ ਹੈਗੀ ਆ ਉਹ ਇਹ ਇਸ ਤਰ੍ਹਾਂ ਦੇ ਆਪਰੇਸ਼ਨ ਚੱਲਦੇ ਰਹਿਣਗੇ ਤੇ ਇੱਕ ਵਧੀਆ ਆਉਣ ਵਾਲੇ ਦਿਨਾਂ 'ਚ ਸਾਨੂੰ ਉਮੀਦ ਹੈ ਕਿ ਇੱਕ ਵਧੀਆ ਰਿਸਪੌਂਸ ਆਊਗਾ ਜੋ ਪੰਜਾਬ ਸਰਕਾਰ ਦੀ ਹੁਣ ਅਵਾਰਗੇਨਸ ਡਰੈਗਨ ਉਹਦੇ ਵਿੱਚ ਅਸੀਂ ਪੂਰੀ ਤਰ੍ਹਾਂ ਮੁਸਤੈਦ ਹਾਂ ਤੇ ਕੰਟ੍ਰਿਬਿਊਟ ਕਰਾਂਗੇ ਸਰ ਅੱਜ ਕੁਝ ਬ੍ਰਾਂਡਗੀ ਹੋਈ ਏ ਉਹ ਜਿਵੇਂ ਇਹ ਸਾਡਾ ਆਪਰੇਸ਼ਨ 1 ਵਜੇ ਤੱਕ ਚੱਲੂਗਾ ਜੀ ਉਸ ਤੋਂ ਬਾਅਦ ਡਿਟੇਲਡ ਪ੍ਰੈਸ ਨੋਟ ਆਫਟਰਨੂਨ ਦੇ ਵਿੱਚ ਜਾਰੀ ਕਰ ਦਿੱਤਾ ਜਾਊਗਾ ਜਿਹੜਾ ਤੁਹਾਨੂੰ ਡਿਟੇਲ ਸ਼ੇਅਰ ਕਰ ਦਵਾਂਗੇ